ਬਾਈ ਜੀ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਬੰਬ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਬੱਚਿਆਂ ਦੀ ਕੁਆਲਿਟੀ, ਠੀਕ ਹੈ ਜੀ। ਬਾਈ ਹਰਾਂ ਦੇ ਘਰ ਦੇ ਵੀਰੇ ਸਿਲੈਕਟ ਜੋੜੀਆਂ ਦੇ ਬੱਚੇ ਚੈੱਕ ਕਰ ਲਓ ਵੀਰੇ, ਪੂਰੇ ਰਿਜ਼ਲਟਡ ਜੋੜਿਆਂ ਦੇ ਬੱਚੇ ਨੇ, ਪੂਰੇ ਰਿਜ਼ਲਟਡ ਜੋੜਿਆਂ ਦੇ ਬੱਚੇ, ਠੀਕ ਹੈ ਜੀ। ਪੈਰਾਂ ਦੇ ਵਿੱਚ ਮੇਰਾ ਭਰਾ ਪੱਕੀਆਂ ਰਿੰਗਾਂ ਇਹਨਾਂ ਪੱਠਿਆਂ ਦੇ ਲੱਗੀਆਂ ਹੋਈਆਂ, ਚੈੱਕ ਕਰ ਲਓ ਸੱਜਣੋ, ਕਲੀਆਂ ਕਲੀਆਂ ਦੇ ਜਮਾ ਕੋਰੇ ਪੱਠੇ ਆ। ਜਿਹੜੀ ਮਰਜ਼ੀ ਢਾਂਗੀ ਤੇ ਮੇਰਾ ਭਰਾ ਤੁਸੀਂ ਲਾ ਕੇ ਆਪਣਾ ਸ਼ੌਂਕ ਪੂਰਾ ਕਰ ਲਿਓ ਤੇ ਬਾਈ ਜੀ ਡਰ ਦੀ ਗਾਰੰਟੀ ਤੁਸੀਂ ਪੁੱਛਿਓ ਹੀ ਨਾ, ਠੀਕ ਹੈ ਜੀ। ਬਸ ਤੁਹਾਡੀ ਸਾਂਭ ਚੰਗੀ ਹੋਵੇ ਮੇਰਾ ਭਰਾ। ਉਹ ਕਹਿੰਦੇ ਆ ਨਾ ਥੱਲੇ ਵਾਲਾ ਸਾਈਂ ਚੰਗਾ ਹੋਵੇ, ਜਾਨਵਰ ਚੰਗਾ ਉੱਡਦਾ ਹੀ ਉੱਡਦਾ ਆ ਵੀਰੇ। ਜਾਨਵਰਾਂ ਦੀ ਬਲੱਡ ਲਾਈਨ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ, ਚੈੱਕ ਕਰ ਲਓ ਵੀਰੇ। ਅੱਗੇ ਵਾਲਾ ਬੱਚਾ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ, ਬਿਲਕੁਲ ਚਿੱਟਾ, ਮੋਮੀ ਨੋਕ, ਚਿੱਟੀਆਂ ਅੱਖਾਂ, ਠੀਕ ਹੈ ਜੀ, ਗਿੱਚੀ ਲਾਲ ਆ ਬੱਚੇ। ਤੇ ਬਾਈ ਜੀ ਮਗਰ ਵਾਲਾ ਬੱਚਾ ਚੈੱਕ ਕਰ ਲਓ, ਪਿਓਰ ਸੱਜਣੋਂ ਹਜ਼ਾਰ ਵਾਲੇ ਕਬੂਤਰਾਂ ਦਾ ਜਮਾ ਸਾਵਾਂ ਬੱਚਾ ਕਢਾਇਆ ਹੋਇਆ ਸੀ ਬਾਈ ਹਰਾਂ ਨੇ, ਚੈੱਕ ਕਰ ਲਓ ਜੀ। ਕਾਲੀ ਨੋਕ, ਜਮਾ ਦੁੱਧ ਚਿੱਟੀਆਂ ਅੱਖਾਂ ਦੇ ਬੱਚੇ ਚੈੱਕ ਕਰ ਲਓ। ਜਦ ਕਿ ਮੇਰਾ ਭਰਾ ਬੱਚੇ ਆਪਣੇ ਬਿਲਕੁਲ ਕਲੀਆਂ ਦੇ ਬਿਲਕੁਲ ਸਾਫ਼ ਸੁਥਰੇ ਬੱਚਿਆਂ ਦੀ ਪਲਵਾਈ ਹੋਈ ਵੀ, ਚੈੱਕ ਕਰ ਲਓ ਸੱਜਣੋ। ਬੱਚੇ ਜਿੰਨੇ ਮਰਜ਼ੀ ਡਾਲੀਓ ਮੇਰਾ ਭਰਾ, ਜਿੰਨੇ ਮਰਜ਼ੀ, ਬਿਲਕੁਲ ਕੋਰੇ ਨੇ ਵੀਰੇ। ਜਿਹੜੀ ਮਰਜ਼ੀ ਢਾਂਗੀ ਤੇ ਲਾਉਣੀ ਢਾਂਗੀ ਤੇ ਲਾਓ, ਠੀਕ ਹੈ। ਆਪਦੀ ਛੱਤ ਤੇ ਲਾਉਣੀ ਤੁਸੀਂ ਛੱਤ ਤੇ ਬੱਚੇ ਲਾ ਕੇ ਤੇ ਮੈਂ ਕਹਿੰਦਾ ਫੁੱਲ ਨਿਆਰਾ ਬੰਨਣਗੇ ਬਾਈ ਜੀ, ਫੁੱਲ ਨਿਆਰਾ। ਬਾਕੀ ਤੁਸੀਂ ਵੀ ਮੇਰਾ ਭਰਾ ਸਿਆਣੇ ਹੋ, ਠੀਕ ਹੈ ਜੀ। ਤੁਹਾਨੂੰ ਵੀ ਮੇਰਾ ਵੀਰ ਸ਼ਕਲ ਅਕਲ ਵੇਖ ਕੇ ਅੰਦਾਜ਼ਾ ਹੋ ਹੀ ਜਾਂਦਾ ਹੋਵੇਗਾ ਹਾਂ ਬਈ ਇਹ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਹੈਗੀ ਆ। ਬਾਕੀ ਬਾਈ ਜੀ ਰਹੀ ਗੱਲ ਇਹਨਾਂ ਦੇ ਗਾਰੰਟੀ ਦੀ, ਉਹ ਆਪਣੀ ਇੱਕ ਸੌ ਇੱਕ ਪਰਸੈਂਟ ਰਹੇਗੀ। ਬਾਕੀ ਤੁਹਾਡੀ ਗਾਰੰਟੀ ਮੇਰਾ ਭਰਾ ਮੈਂ ਲੈ ਨਹੀਂ ਸਕਦਾ, ਠੀਕ ਹੈ ਨਾ। ਆਪਾਂ ਆਪਣੇ ਜਾਨਵਰਾਂ ਦੀ ਤੇ ਬਾਈ ਜੀ ਨਸਲ ਦੀ ਗਾਰੰਟੀ ਲੈ ਸਕਦੇ ਹਾਂ ਜੀ। ਬਾਕੀ ਤੁਹਾਡੀ ਕਿਹੋ ਜਿਹੀ ਸਾਂਭ ਆ, ਕਿਹੋ ਜਿਹੀ ਤੁਸੀਂ ਕਬੂਤਰਬਾਜੀ ਦੇ ਵਿੱਚ ਸਮਝ ਰੱਖਦੇ ਹੋ, ਥੋੜ੍ਹਾ ਬਹੁਤ ਨੁਕਤਾ ਗੇਮ ਪਾਣੀ, ਠੀਕ ਹੈ ਜੀ। ਮਾੜਾ ਮੋਟਾ ਵੀਰੇ ਬੰਦੇ ਨੂੰ ਕੁਛ ਪਤਾ ਹੋਣਾ ਚਾਹੀਦਾ ਯਾਰ ਕਿ ਹਾਂ ਵੀ ਸਾਡੇ ਕਬੂਤਰਾਂ ਅੰਦਰ ਬੈ ਤਾਂ ਨਹੀਂ, ਇਹਨਾਂ ਅੰਦਰ ਗਰਮੀ ਤਾਂ ਨਹੀਂ ਪਈ, ਜਲਾਬ ਲਾਉਣ ਦੀ ਤਾਂ ਨਹੀਂ ਲੋੜ। ਵੀਰੇ ਬਹੁਤ ਕੁਝ ਚੀਜ਼ਾਂ ਵੇਖਣੀਆਂ ਪੈਂਦੀਆਂ ਨੇ। ਪਹਿਲਾਂ ਜਾਨਵਰ ਨੂੰ ਧੁੱਪੇ ਪਾਓ, ਬਹੁਤ ਚੀਜ਼ਾਂ ਆ ਜਾਂਦੀਆਂ ਨੇ ਮੇਰਾ ਭਰਾ। ਛੋਟੀ ਜਿਹੀ ਵੀਡੀਓ ਵਿੱਚ ਆਪਾਂ ਨਹੀਂ ਦੱਸ ਸਕਦੇ ਸਾਰੀਆਂ ਚੀਜ਼ਾਂ, ਠੀਕ ਹੈ ਜੀ। ਨਾ ਹੀ ਮੇਰਾ ਭਰਾ ਇਕੱਲੇ ਇਕੱਲੇ ਬੰਦੇ ਨੂੰ ਫੋਨ 'ਤੇ ਆਪਾਂ ਸਮਝਾ ਸਕਦੇ ਹਾਂ, ਕਿਉਂਕਿ ਮੇਰਾ ਭਰਾ ਟਾਈਮ ਤੁਹਾਡੇ ਵੀਰ ਕੋਲ ਵੀ ਉਨਾ ਕੁ ਹੀ ਹੁੰਦਾ ਆ, ਠੀਕ ਹੈ ਜੀ। ਅਤੇ ਮੇਰਾ ਭਰਾ ਬਾਕੀ ਆਪਾਂ ਆਪਣਾ ਸ਼ੌਂਕ ਵੀ ਕਰੀਦਾ ਵੀਰੇ, ਠੀਕ ਹੈ। ਫਿਰ ਤੁਹਾਨੂੰ ਪਤਾ ਹੀ ਆ ਜੀ ਟਾਈਮ ਘੱਟ ਹੀ ਲੱਗਦਾ ਆ। ਅਤੇ ਚੈੱਕ ਕਰੋ ਸੱਜਣੋ ਤੁਸੀਂ ਆਪਣੇ ਬੱਚਿਆਂ ਨੂੰ। ਅਤੇ ਆ ਜਾਓ ਵੀ ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਕੱਲੀ ਕੱਲੀ ਚੀਜ਼ ਦਾ ਕਰਾਉਣਾ ਸ਼ੌਂਕ। ਅਤੇ ਮੇਰਾ ਵੀਰ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੀਓ, ਬਗੈਰ ਸਕਿੱਪ ਕਰਦਿਆਂ ਹੋਏ ਆਪਣੀ ਭਰਾ ਦੀ ਵੀਡੀਓ ਨੂੰ ਪੂਰੀ ਵਾਚ ਕਰਿਆ ਕਰੋ, ਠੀਕ ਹੈ। ਲਾਈਕ ਕਮੈਂਟ ਸ਼ੇਅਰ ਕਰਨਾ ਮੇਰਾ ਭਰਾ ਨਾ ਭੁੱਲਿਆ ਕਰੋ ਜੀ। ਤਾਂ ਹਾਂਜੀ ਵੀ ਸੱਜਣੋ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਬਾਈ ਜੀ, ਚੈੱਕ ਕਰੋ ਆਪਣੇ ਇਸ ਬੱਚੇ ਦੀ ਕੁਆਲਿਟੀ, ਠੀਕ ਹੈ ਜੀ। ਪਿਓਰ ਬੱਚੇ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਹਰਾਂ ਦੇ ਘਰ ਦੇ ਵੱਡੇ ਕਬੂਤਰ ਦਾ ਵੀਰੇ, ਠੀਕ ਹੈ ਜੀ। ਬਿਲਕੁਲ ਸਿਲੈਕਟ ਜੋੜੀ ਦਾ ਬੱਚਾ, ਚੈੱਕ ਕਰੋ ਜੀ ਬੱਚੇ ਦੀ ਕੁਆਲਿਟੀ ਦੇਖੋ ਜੀ। ਪੋਟੇ ਕੋਲੋਂ ਹਲਕਾ ਜਿਹਾ ਲਾਲ ਆ ਤੇ ਬਾਈ ਜੀ ਵੱਡਾ ਹੋ ਕੇ ਜਮਾਂ ਇਹ ਚਿੱਟਾ ਬਣ ਜਾਏਗਾ, ਠੀਕ ਹੈ ਜੀ। ਫਿੱਕੀ ਜੀ ਨੋਕ ਉੱਤੋਂ ਬਾਈ ਜੀ ਜਮਾਂ ਦੁੱਧ ਚਿੱਟੀਆਂ ਅੱਖਾਂ ਬੱਚਾ ਆਪਣਾ ਇਹ ਰੱਖ ਜੇਗਾ ਜੀ। ਤੇ ਆਹ ਲਓ ਸੱਜਣੋ ਬੱਚੇ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਿਲਕੁਲ ਚਿੱਟੀਆਂ ਅੱਖਾਂ ਦਾ ਮੇਰਾ ਭਰਾ ਆਪਣਾ ਇਹ ਬੱਚਾ, ਜਦ ਕਿ ਮੇਰਾ ਵੀਰ ਕਲੀਆਂ ਕਲੀਆਂ ਦਾ ਬੱਚਾ ਯਾਰ, ਠੀਕ ਹੈ ਜੀ। ਦਾਣਾ ਪਾਣੀ ਵਧੀਆ ਚੁਗਦੇ ਨੇ ਤੇ ਜਿਹੜੀ ਮਰਜ਼ੀ ਢਾਂਗੀ ਤੇ ਲਾ ਕੇ ਤੇ ਮੈਂ ਕਹਿੰਦਾ ਬਾਈ ਜੀ ਪੂਰਾ ਨਿਆਰਾ ਬੰਨਿਓ ਤੁਸੀਂ ਆਪਦੀ ਛੱਤ ਦੇ ਵਿੱਚ।
ਬਿਲਕੁਲ ਸੱਜਣੋ ਚੌੜੇ ਚੌੜੇ ਪੱਲਿਆਂ ਦਾ ਆਪਣਾ ਬੱਚਾ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਐ ਨਾ ਬਾਈ ਜੀ, ਪੂਰੀ ਨਿੱਗਰ ਕੁਆਲਿਟੀ ਆ, ਠੀਕ ਹੈ ਜੀ। ਬਾਕੀ ਪੱਲੇ ਦੀ ਤੁਸੀਂ ਲੈਂਥ ਚੈੱਕ ਕਰ ਲਓ, ਠੀਕ ਹੈ। ਤੇ ਆਹ ਸੱਜਣੋ ਬੱਚੇ ਆਪਣੇ ਦੀ ਪੂਛ ਜੀ, ਪੂੰਝੇ ਦੀ ਕੁਆਲਿਟੀ ਚੈੱਕ ਕਰੋ ਮੇਰਾ ਭਰਾ, ਬਿਲਕੁਲ ਬੰਦ ਪੂਛ ਰੱਖਦਾ, ਕੋਈ ਆਪਾਂ ਕਿਤੋਂ ਫੜੀ ਨਹੀਂ ਹੈ, ਕੋਈ ਕੁਛ ਨਹੀਂ ਹੈ ਜੀ, ਚੈੱਕ ਕਰ ਲਓ, ਠੀਕ ਹੈ। ਤੇ ਆਹ ਸੱਜਣੋ ਅਗਲਾ ਪੱਲਾ ਜੀ ਆਪਣੇ ਬੱਚੇ ਦਾ, ਦੇਖੋ ਜੀ ਮੇਰਾ ਭਰਾ ਪੱਲੇ ਦੀ ਬਣਾਵਟ, ਠੀਕ ਹੈ ਜੀ, ਪੱਲੇ ਦੀ ਸ਼ੇਪ ਪਲੱਸ ਮੇਰਾ ਭਰਾ ਪੱਲੇ ਆਪਣੇ ਦੀ ਲੈਂਥ ਤੁਸੀਂ ਚੈੱਕ ਕਰ ਲਓ, ਦੇਖੋ ਜੀ, ਠੀਕ ਹੈ। ਬਿਲਕੁਲ ਬਾਈ ਜੀ ਸੱਪ ਵਰਗੇ ਬੱਚੇ ਨੇ, ਸੱਪਾਂ ਵਰਗੇ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਬਾਈ ਜੀ ਬੰਦ ਜੋੜਾਂ ਦਾ ਬੱਚਾ, ਪੈਰ ਦੇ ਵਿੱਚ ਇਹਦੇ ਵੀ ਬਾਈ ਦੇ ਨਾਮ ਦੀ ਰਿੰਗ ਲੱਗੀ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਬਾਈ ਜੀ ਬਿਲਕੁਲ ਸੰਤਰੀ ਆਪਣੇ ਪੈਰਾਂ ਦਾ ਇਹ ਬੱਚਾ ਆ, ਚੈੱਕ ਕਰ ਲਓ, ਭੂਰੀ ਨੋਕ ਉੱਤੋਂ ਵੀਰੇ ਭੂਰੀਆਂ ਨਹੁੰਆਂ ਜਮਾਂ ਸੱਜਣੋ ਪੂਛਾਂ ਹੀ ਕਰਨੀਆਂ ਬੱਚੇ ਆਪਣੇ ਦੀਆਂ, ਆ ਚੈੱਕ ਕਰ ਲਓ ਜੀ, ਜਮਾਂ ਟੇਪਰ ਦੇ ਵਿੱਚ ਸਿਰ ਆ, ਠੀਕ ਹੈ। ਤੇ ਬਾਕੀ ਬਾਡੀ ਸਟਰਕਚਰ ਤੁਸੀਂ ਚੈੱਕ ਕਰ ਲਓ, ਅੱਗਿਓਂ ਫਰੰਟ ਵੀ ਤੁਸੀਂ ਚੈੱਕ ਕਰੋ ਜੀ ਬੱਚੇ ਦਾ, ਦੇਖੋ ਇਹ ਆ ਲਓ ਜੀ, ਠੀਕ ਹੈ ਜੀ। ਡੇਲੇ ਦੇਖੋ ਮੇਰਾ ਭਰਾ ਕਿੰਨੇ ਬਾਹਰ ਨੂੰ ਕਰਕੇ ਰੱਖਦਾ ਬੱਚਾ ਆਪਣਾ ਇਹ। ਤੇ ਆਹ ਵੀਰੇ ਆਪਣਾ ਪਹਿਲਾ ਬੱਚਾ ਸੀਗਾ, ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ। ਤਾਂ ਹਾਂਜੀ ਵੀ ਬਾਈ ਜੀ ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਚੈੱਕ ਕਰ ਲਓ ਜੀ, ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਚਿੱਟਾ ਸਫੈਦ, ਠੀਕ ਹੈ ਜੀ, ਗਿੱਚੀ ਲਾਲ ਗੁਲਾਬੀ ਨੋਕ ਉੱਤੋਂ ਵੀਰੇ ਗੁਲਾਬੀ ਪਲਕਾਂ, ਠੀਕ ਹੈ ਜੀ, ਟੂਸੇ ਕੋਲੋਂ ਹਲਕੀ ਹਲਕੀ ਲਾਲ ਭਾਵ ਆ। ਚੈੱਕ ਕਰ ਲਓ ਮੇਰਾ ਭਰਾ ਪੱਠੇ ਆਪਣੇ ਦੀ ਕੁਆਲਿਟੀ, ਪਹਿਲਾਂ ਬਾਡੀ ਸਟਰਕਚਰ ਤੁਸੀਂ ਚੈੱਕ ਕਰੋ ਜੀ, ਅੱਗਿਓਂ ਫਰੰਟ ਚੈੱਕ ਕਰ ਲਓ, ਠੀਕ ਹੈ ਜੀ, ਬੱਚੇ ਦੀ ਸ਼ਕਲ ਅਕਲ ਚੈੱਕ ਕਰ ਲਓ, ਦੇਖੋ ਜੀ ਕਿੱਡਾ ਸੋਹਣਾ ਆਪਣਾ ਇਹ ਪੱਠਾ ਆ। ਤੇ ਆਹ ਬਾਈ ਜੀ ਬੱਚੇ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਚੈੱਕ ਕਰ ਲਓ ਜੀ ਕੁਆਲਿਟੀ, ਦੇਖੋ ਜੀ ਬਿਲਕੁਲ ਚਿੱਟੀਆਂ ਅੱਖਾਂ, ਗੁਲਾਬੀ ਨੋਕ, ਗੁਲਾਬੀ ਪਲਕਾਂ ਦਾ ਆਪਣਾ ਇਹ ਬੱਚਾ, ਠੀਕ ਹੈ ਜੀ, ਗਿੱਚੀ ਲਾਲ ਆ, ਕੋਈ ਨੂੰ ਲਾਲ ਸ਼ਿਕਰਾ ਕਹਿ ਦਿੰਦਾ ਆ, ਕੋਈ ਲਾਲ ਚੀਨਾ ਵੀ ਕਹਿ ਦਿੰਦਾ, ਹਰ ਇੱਕ ਬੰਦਾ ਆਪਦੇ ਇਲਾਕੇ ਦੇ ਹਿਸਾਬ ਨਾਲ ਆਰਡਰ ਨਾਮ ਦੇ ਸਕਦਾ ਆ ਜੀ, ਚੈੱਕ ਕਰ ਲਓ, ਠੀਕ ਹੈ ਜੀ। ਪਰ ਬਾਈ ਜੀ ਵੱਜਣੀ ਇਹ ਬਲੱਡ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਆ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਤੇ ਆਹ ਸੱਜਣੋ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਟੇਪਰ ਦੇ ਵਿੱਚ ਸਿਰ ਇਧਰੋਂ ਵੀ ਫਲੈਟ ਆ, ਉੱਪਰੋਂ ਵੀ ਚਪਟਾ ਮੇਰਾ ਭਰਾ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ, ਇਹ ਤੁਸੀਂ ਦੇ ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿੱਡੇ ਚੌੜੇ ਚੌੜੇ ਪੱਲਿਆਂ ਦਾ ਆਪਣਾ ਬੱਚਾ, ਚੈੱਕ ਕਰ ਲਓ, ਠੀਕ ਹੈ ਜੀ। ਤੇ ਆਹ ਸੱਜਣੋ ਬੱਚੇ ਆਪਣੀ ਦੀ ਪੂਛ ਆ ਜੀ, ਲਓ ਜੀ ਬਿਲਕੁਲ ਬੰਦ ਪੂਛ ਆਪਣਾ ਬੱਚਾ ਰੱਖਦਾ, ਉੱਪਰ ਕਰ ਲਓ ਥੱਲੇ ਕਰ ਲਓ, ਦੇਖ ਲਓ ਜੀ ਬੱਚਾ ਆਪਾਂ ਕਿੱਥੋਂ ਫੜਿਆ ਆ, ਠੀਕ ਹੈ, ਜਿਵੇਂ ਮਰਜ਼ੀ ਕਰੀ ਚੱਲੋ ਸੱਜਣੋ, ਬਿਲਕੁਲ ਬੱਤੀਆਂ ਵਾਲੇ ਪੂਛਾਂ ਰੱਖਦੇ ਆ ਆਪਣੇ ਕਬੂਤਰ, ਠੀਕ ਹੈ ਜੀ। ਤੇ ਆਹ ਮੇਰਾ ਵੀਰ ਅਗਲਾ ਪੱਲਾ ਜੀ ਆਪਣੇ ਬੱਚੇ ਦਾ, ਤੁਸੀਂ ਚੈੱਕ ਕਰ ਸਕਦੇ ਹੋ ਮੇਰਾ ਭਰਾ ਪੱਲੇ ਦੀ ਕੁਆਲਿਟੀ, ਬਾਕੀ ਸ਼ਕਲ ਚੈੱਕ ਕਰ ਲਓ ਬੱਚੇ ਆਪਣੇ ਦੀ, ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ ਜੀ, ਬਿਲਕੁਲ ਸੱਜਣੋ ਬੰਦ ਜੋੜ ਆ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ, ਠਹਿਰ ਜਾ ਵੀ ਠਹਿਰ ਜਾ। ਪੈਰ ਦੇ ਵਿੱਚ ਇਸ ਬੱਚੇ ਦੇ ਵੀ ਮੇਰਾ ਵੀ ਰਿੰਗ ਲੱਗੀ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ।
ਔਰ ਬਾਈ ਜੀ ਬਿਲਕੁਲ ਪੂਛਤਾਂ ਹੀ ਕੰਨੀਆਂ ਨੇ ਬੱਚੇ ਦੀਆਂ, ਚੈੱਕ ਕਰ ਲਓ। ਤੇ ਆਹ ਵੀਰੇ ਆਪਣਾ ਪਹਿਲਾ ਯਾਨੀ ਕਿ ਦੂਸਰਾ ਬੱਚਾ ਸੀਗਾ। ਤੇ ਆਜੋ ਵੀਰ, ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਜਾਲ ਦੇ ਵਿੱਚ ਦੁਬਾਰਾ ਤੋਂ ਤੁਰਦੇ ਫਿਰਦੇ ਵਿਖਾਉਣਾ। ਆ ਸੱਜਣੋ, ਦੁਬਾਰਾ ਤੋਂ ਬੱਚਿਆਂ ਆਪਣਾ ਦੀ ਸਟੈਂਡਿੰਗ ਪੋਜੀਸ਼ਨ ਕਰੋ ਚੈੱਕ ਮੇਰਾ ਭਰਾ। ਦੇਖੋ ਐ ਕਿਵੇਂ ਪੱਬਾਂ ਭਾਰ ਖਲਾਉਂਦੇ ਨੇ, ਅੱਧਾ ਅੱਧਾ ਇੰਚੀ ਮੋਢੇ ਚੋਬਰ ਬਾਹਰ ਨੂੰ ਕਰਕੇ ਖੜਦੇ ਆ ਜੀ। ਚੈੱਕ ਕਰ ਲਓ, ਐਨ ਸੱਪਾਂ ਵਰਗੇ ਬੱਚੇ ਆ ਮੇਰਾ ਭਰਾ, ਸੱਪਾਂ ਵਰਗੇ। ਠੀਕ ਹੈ ਕਿ ਬਾਈ ਜੀ ਬਿਲਕੁਲ ਤੰਦਰੁਸਤ ਆਪਣੇ ਬੱਚੇ ਨੇ, ਜੋ ਤੁਸੀਂ ਲਾਈਵ ਸਕਰੀਨ ਦੇ ਵਿੱਚ ਮੇਰਾ ਭਰਾ ਚੈੱਕ ਕਰ ਸਕਦੇ ਹੋ। ਖੁੱਲ੍ਹੇ ਛੱਡ ਕੇ ਆਪਾਂ ਤੁਹਾਨੂੰ ਤਾਂ ਹੀ ਵਿਖਾਉਂਦੇ ਆ ਤਾਂ ਜੋ ਬੰਦਾ ਇਹਨਾਂ ਦੀ ਤੁਰਨੀ ਫਿਰਨੀ ਪਲੱਸ ਜਾਨਵਰਾਂ ਦੀ ਸਟੈਂਡਿੰਗ ਪੋਜੀਸ਼ਨ ਜੱਜ ਕਰ ਸਕੇ, ਹਾਂ ਬਈ ਕਿ ਇਹਨਾਂ ਦੇ ਵਿੱਚ ਕੀ ਗੱਲਬਾਤ ਹੈਗੀ ਆ। ਠੀਕ ਹੈ, ਜੋ ਕੁਝ ਹੈਗਾ ਆਪਾਂ ਤੁਹਾਨੂੰ ਕਲੀਅਰ ਦੱਸਤਾ, ਅੱਗਿਓਂ ਤੁਹਾਡੀ ਕਿਸਮਤ ਆ ਮੇਰਾ ਵੀਰ। ਔਰ ਬਾਈ ਜੀ ਛੋਟੇ ਤੋਂ ਛੋਟੇ ਬੰਦਾ ਅੰਦਰ ਅੱਖਾਂ ਮੀਚ ਕੇ ਤੁਸੀਂ ਬੱਚੇ ਛੱਡ ਦਿਓ ਮੇਰਾ ਭਰਾ, ਜਾਂਦੇ ਨਹੀਂ। ਬਾਕੀ ਯਾਰ ਤੁਹਾਡੀ ਕਿਸਮਤ ਕੀ ਕਹਿਣਾ ਮੇਰਾ ਭਰਾ, ਉੱਪਰੋਂ ਕੋਈ ਜਾਨਵਰ ਲਗੜ ਪੈ ਜੇ, ਸ਼ਾਰਟ ਹੋ ਜੇ, ਹਨਾ, ਤੁਹਾਡੀ ਸੰਭਾਈ ਦੇ ਵਿੱਚ ਕੋਈ ਮਾੜੀ ਮੋਟੀ ਕਮੀ ਰਹਿ ਜਾਵੇ ਤਾਂ ਆਪਾਂ ਕੀ ਕਹਿ ਸਕਦੇ ਮੇਰਾ ਭਰਾ, ਕਿਉਂਕਿ ਉਸ ਚੀਜ਼ ਦੇ ਵਿੱਚ ਵੀਰੇ ਵੱਡੇ ਵੱਡੇ ਖਿਡਾਰੀਆਂ ਦੇ ਕਬੂਤਰ ਹਿੱਲ ਜਾਂਦੇ ਆ। ਠੀਕ ਹੈ ਜੀ, ਇਹਦੇ ਵਿੱਚ ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਸੱਜਣੋ ਜਿਹੜਾ ਜਾਨਵਰ ਉੱਡੇਗਾ ਉਹੀ ਉੱਥੋਂ ਭੱਜੇਗਾ ਜੀ। ਠੀਕ ਹੈ, ਹੁਣ ਜਿਹਨੇ ਉੱਡਣਾ ਹੀ ਨਹੀਂ, ਠੀਕ ਹੈ ਜੀ, ਓਲਾ ਲਾਉਣ ਸਾਰੀ ਦੋ ਘੰਟੇ ਅੰਦਰ ਬਹਿ ਗਿਆ, ਉਹੋ ਜਿਹੇ ਆਪਾਂ ਸੁੱਚੇ ਪੈਰ ਦਾ ਜਾਨਵਰ ਕੀ ਕਰਨਾ ਫਿਰ ਤੁਸੀਂ, ਯਾਨੀ ਕਿ ਤੁਸੀਂ ਵੀ ਸਿਆਣੇ ਹੋ ਇਸ ਗੱਲ ਦੇ ਵਿੱਚ। ਠੀਕ ਹੈ ਨਾ। ਤੁਹਾਨੂੰ ਪਤਾ ਜੀ ਪੰਜਾਬ ਦੇ ਕਿਸੇ ਵੀ ਕੋਨੇ ਵਿੱਚ, ਠੀਕ ਹੈ ਜੀ, ਕਿਸੇ ਵੀ ਕਸਬੇ ਜ਼ਿਲ੍ਹੇ ਦੇ ਵਿੱਚ ਤੁਸੀਂ ਆਪਣੇ ਤੋਂ ਮੇਰਾ ਭਰਾ ਜਾਨਵਰ ਮੰਗਵਾ ਸਕਦੇ ਹੋ। ਬਾਕੀ ਆਲ ਇੰਡੀਆ ਦੇ ਵਿੱਚ ਵੀ ਤੁਹਾਡਾ ਭਰਾ ਕੋਸ਼ਿਸ਼ ਕਰਦਾ ਹੈ ਕਿ ਜਦੋਂ ਤੱਕ ਬੱਸ ਡਾਇਰੈਕਟ ਜਾਂਦੀ ਹੋਵੇ ਤੁਹਾਨੂੰ ਉਦੋਂ ਤੱਕ ਜਾਨਵਰਾਂ ਦੀ ਪਹੁੰਚ ਜ਼ਰੂਰ ਕਰਵਾ ਕੇ ਦਿਆਂਗਾ। ਠੀਕ ਹੈ ਜੀ, ਇਹੀ ਮੇਰੀ ਕੋਸ਼ਿਸ਼ ਰਹਿੰਦੀ ਹੈ ਵੀਰੇ। ਬਟ ਕਈ ਵਾਰੀ ਮੰਨ ਕੇ ਚੱਲੋ ਕੋਈ ਆਪਾਂ ਨੂੰ ਡਾਇਰੈਕਟ ਸਾਧਨ ਨਹੀਂ ਮਿਲਦਾ, ਫਿਰ ਉਹਦੇ ਵਿੱਚ ਆਪਾਂ ਡਿਲੀਵਰੀ ਉਸ ਚੀਜ਼ ਦੀ ਨਹੀਂ ਕਰ ਪਾਉਂਦੇ। ਬਾਕੀ ਪੈਰਾਂ ਦੀ ਤੁਸੀਂ ਕੁਆਲਿਟੀ ਚੈੱਕ ਕਰ ਲਿੱਤੀ ਆ, ਠੀਕ ਹੈ ਨਾ, ਚੈੱਕ ਕਰ ਲਓ ਜੀ। ਬਾਈ ਜੀ ਫੁੱਲ ਬਟਾ ਫੁੱਲ ਆਪਣੇ ਰਿਜ਼ਲਟਡ ਜੋੜਿਆਂ ਦੇ ਇਹ ਬੱਚੇ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਆਪਣੇ ਬੱਚਿਆਂ ਨੂੰ। ਤੇ ਮੇਰਾ ਵੀਰ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਵੀਰੇ, ਡਾਊਨ ਦੀ ਗੱਲ ਛੱਡ ਦਿਓ, ਜਿੰਨੇ ਮਰਜ਼ੀ ਲਾ ਲਿਓ ਜੀ। ਤੇ ਮੇਰਾ ਵੀਰ ਟਾਈਮ ਨਾਲ ਫੋਨ ਲਾ ਲਿਓ, ਮੁੜ ਕੇ ਨਾ ਕਹੀਓ ਵੀਰੇ ਅਸੀਂ ਕਬੂਤਰ ਆਹ ਲੈਣੇ ਸੀ ਜਾਂ ਬੱਚੇ ਸਾਨੂੰ ਹੀ ਚਾਹੀਦੇ ਸੀ। ਜਿਹੜੇ ਕਿਸੇ ਸੱਜਣ ਨੇ ਬੱਚੇ ਬੁੱਕ ਕਰਾਤੇ, ਅਗਲੇ ਦੀ ਤਾਂ ਮੇਰਾ ਭਰਾ ਗੇਮ ਬਣ ਜਾਏਗੀ। ਠੀਕ ਹੈ ਜੀ, ਬਾਕੀ ਚਲੋ ਵੇਖਦੇ ਹਾਂ ਕਿਸ ਭਰਾ ਦੇ ਘਰ ਜਾਂਦੇ ਆਪਣੇ ਇਹ ਅੱਜ ਵਾਲੇ ਪੱਠੇ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ, ਤੁਹਾਨੂੰ ਪਤਾ ਹੀ ਆ ਮੇਰਾ ਭਰਾ, ਕਿਸੇ ਅਗਲੀ ਵੀਡੀਓ ਦੇ ਵਿੱਚ ਲਿਆਵਾਂਗੇ ਤੁਹਾਡੇ ਵਾਸਤੇ ਬਾਈ ਜੀ ਵਧੀਆ ਟੌਪ ਕਲਾਸ ਤੇ ਨਸਲ ਵਾਲੇ ਜਾਨਵਰ। ਤੇ ਬਾਕੀ ਸੱਜਣੋ ਤੁਹਾਨੂੰ ਪਤਾ ਹੀ ਹੁਣ ਆਪਣੇ ਇੱਕ ਹੀ ਬਾਈ ਦੇ ਘਰ ਦੇ ਜਾਨਵਰ ਇਹ ਜਾਣੀ ਕਿ ਚੱਲਣੇ ਨੇ। ਤੇ ਠੀਕ ਹੈ ਜੀ, ਮਿਲਦੇ ਹਾਂ ਬਾਈ ਜੀ ਫਿਰ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।